ਬਿਜਲੀ ਦੀਆਂ ਤਾਰਾਂ,
ਆਮ ਤਾਰਾਂ ਵੀ।
ਆਮ ਤਾਰਾਂ ਵੀ ਜਿਹੜੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਨੀਚੇ ਆ ਕੇ ਐਂ ਡਿੱਗ ਜਾਂਦੀਆਂ ਹੈਗੀਆਂ ਵਾ, ਉਹਦੇ ਵਾਸਤੇ ਅਸੀਂ ਪੂਰੀ ਵਿਵਸਥਿਤ ਤਰੀਕੇ ਦੇ ਨਾਲ, ਅੱਛੇ ਤਰੀਕੇ ਦੇ ਨਾਲ ਸਾਰੀਆਂ ਇਕੱਠੀਆਂ ਕਰਕੇ ਸਿੰਗਲ ਜਿਹੜਾ ਕੇਬਲ ਹੁੰਦੀ ਉਸ ਤਰੀਕੇ ਨਾਲ ਅਸੀਂ ਉਹਨੂੰ ਸਾਰੇ ਮੁਹੱਲਿਆਂ ਦੇ ਵਿੱਚ ਅਸੀਂ ਉਹਨੂੰ ਉਹਦੀ ਵਿਵਸਥਾ ਕਰਾਂਗੇ। ਉਹ ਜਿਹੜੀ ਸਟਰੀਟ ਲਾਈਟਾਂ ਹੈ, ਅੱਜ ਪੂਰੇ ਸ਼ਹਿਰ ਦੇ ਵਿੱਚ ਬਲੈਕ ਆਊਟ ਹੋਈ ਹੈ, ਉਹਦੇ ਲਈ ਅਸੀਂ ਇੱਕ ਵੱਖਰਾ ਸਿਸਟਮ ਬਣਾਵਾਂਗੇ ਕਿ ਜਿਹਦੇ ਨਾਲ ਜਿੱਥੋਂ ਵੀ ਕੰਪਲੇਂਟ ਆਵੇ ਤਾਂ ਇਮੀਡੀਏਟਲੀ ਉਹਦੀ ਦਰੁਸਤੀ ਹੋਵੇ ਔਰ ਮਹੱਲੇ ਰਾਤ ਨੂੰ ਸਾਰੇ ਮਹੱਲੇ ਜਗਮਗ ਕਰਦੇ ਹੋਣ, ਉਹਦੇ ਲਈ ਅਸੀਂ ਐਸੀ ਵਿਵਸਥਾ ਕਰਾਂਗੇ।
ਡਾਰਕ ਜ਼ੋਨ ਖਤਮ।
ਡਾਰਕ ਜ਼ੋਨ ਅਸੀਂ ਖਤਮ ਕਰਾਂਗੇ ਬਿਲਕੁਲ। ਜਿਹੜੀ ਸੜਕਾਂ ਦੀ ਹੈ ਕੁਆਲਿਟੀ, ਉਹ ਅੱਛੇ ਤਰੀਕੇ ਨਾਲ ਮੇਨਟੇਨ ਹੋਵੇ, ਕੁਆਲਿਟੀ ਵਧੀਆ ਹੋਵੇ, ਸੜਕਾਂ ਰੋਜ਼ ਨਾ ਟੁੱਟਣ, ਉਹਦੇ ਲਈ ਅਸੀਂ ਪ੍ਰੋਪਰ ਤਰੀਕੇ ਨਾਲ ਮੋਨੀਟਰਿੰਗ ਵਾਸਤੇ ਅਸੀਂ ਇੱਕ ਵਿਵਸਥਾ ਬਣਾਵਾਂਗੇ।
ਮਾਸਟਰ Master plan master
master plan ਬਣਾਵਾਂਗੇ ਉਹਦਾ।
ਪਾਰਕਿੰਗ ਪੁਰਕਿੰਗ ਵੀ ਚਾਹੀਦੀ ਸਰ।
ਡੇਂਗੂ, ਟਾਈਫਾਈਡ, ਚਿਕਨਗੁਨੀਆ, ਕਈ ਵਾਰਡਾਂ ਦੇ ਵਿੱਚ ਫੋਗਿੰਗ ਹੁੰਦੀ ਨਹੀਂ ਬਿਲਕੁਲ ਵੀ ਔਰ ਕਈ ਲੋਕ ਬਿਮਾਰ ਹੁੰਦੇ ਆ। ਉਹਨੂੰ ਅੱਛੇ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਹਰ ਵਾਰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਫੋਗਿੰਗ ਹੋਵੇ, ਕੈਂਪ ਲੱਗਣ, ਉਹਦੀ ਅਸੀਂ ਪ੍ਰੋਪਰ ਤਰੀਕੇ ਨਾਲ ਵਿਵਸਥਾ ਕਰਾਂਗੇ।
ਮਹੱਲਿਆਂ ਦੇ ਨਾਮ ਲੈ ਲਈਏ ਹੁਣ।
ਬਰਸਾਤੀ ਪਾਣੀ ਕਾਫੀ ਇਲਾਕਿਆਂ ਦੇ ਵਿੱਚ ਖੜਾ ਹੁੰਦਾ ਵਾ, ਉਹਨੂੰ ਕਿਸ ਤਰੀਕੇ ਨਾਲ ਅਸੀਂ ਮਹੱਲਿਆਂ ਦੇ ਨਾਂ ਲੈ ਕੇ, ਜਿੱਦਾਂ ਕਿਸ਼ਨਪੁਰਾ ਵਾ, ਪ੍ਰੀਤ ਨਗਰ ਹੈ, ਸੈਂਟਰਲ ਟਾਊਨ ਹੈ, ਇੱਕ ਸੌ ਵੀਹ ਫੁੱਟੀ ਰੋਡ ਹੈ, ਐਸੇ ਅਨੇਕਾਂ ਹੀ ਮਹੱਲੇ ਆ ਜਿਹਦੇ ਵਿੱਚ ਜਦੋਂ ਮਾੜੀ ਬਰਸਾਤ ਹੁੰਦੀ ਹੈ ਤੇ ਪਾਣੀ ਦੀ ਲੌਗਿੰਗ ਹੋ ਜਾਂਦੀ ਹੈ।
ਬਹੁਤ ਮੁੱਖ ਸਮੱਸਿਆ। ਮਹੱਲਿਆਂ ਦੇ ਨਾਮ। ਸੈਂਟਰਲ, ਇਹ ਪੁਰਾਣਾ ਰੇਲਵੇ ਰੋਡ,
ਉਹਨੂੰ ਅਸੀਂ ਸਾਰਾ ਸੀਵਰ ਪਾ ਕੇ ਅਸੀਂ ਦੂਰ ਕਰਾਂਗੇ। ਔਰ ਮੇਨ ਜਿਹੜਾ ਵਾ ਹਰਿਆਲੀ ਵਾਸਤੇ ਸ਼ਹਿਰ ਦੀ ਐਂਟਰੀ ਪੁਆਇੰਟਸ ਤੇ ਅਸੀਂ ਲਗਭਗ ਪੰਜਾਹ ਹਜ਼ਾਰ ਨਵੇਂ ਜਿਹੜੇ ਪੌਦੇ ਅਸੀਂ ਲਗਵਾਉਣ ਦੀ ਅਸੀਂ ਵਿਵਸਥਾ ਕਰਾਂਗੇ। ਕੂੜੇ ਦੀ ਸਮੱਸਿਆ ਹਰ ਜਗ੍ਹਾ ਹੈ।
ਚੌਂਕ ਚੌਰਾਹੇ ਟੈਂਪਲ।
ਉਹ ਸੈਂਟਰ ਤੋਂ ਸਮਾਰਟ ਸਿਟੀ ਦੇ ਅਧੀਨ ਕਰੋੜਾਂ ਰੁਪਏ ਆਏ ਹੈ, ਲੇਕਿਨ ਇਸ ਕਾਰਪੋਰੇਸ਼ਨ, ਇਸ ਸਰਕਾਰ ਨੇ ਇੱਕ ਵੀ ਵਿਵਸਥਾ ਨਹੀਂ ਕੀਤੀ ਵੀ ਜਿਸ ਤਰੀਕੇ ਨਾਲ ਅਸੀਂ ਉਹਦੀ ਲਿਫਟਿੰਗ ਕਰ ਸਕੀਏ। ਅਸੀਂ ਉਹਦੇ ਵਾਸਤੇ ਪ੍ਰੋਪਰ ਤਰੀਕੇ ਨਾਲ ਇੰਤਜ਼ਾਮਾਤ ਕਰਾਂਗੇ। ਉਹ ਜਿਹੜੇ ਅਵਾਰਾ ਪਸ਼ੂ ਜਾਂ ਅਵਾਰਾ ਕੁੱਤੇ, ਉਹਨਾਂ ਵਾਸਤੇ ਅਸੀਂ ਡੋਗ ਸ਼ੈਲਟਰ ਹੋਮ, ਗਊਸ਼ਾਲਾ ਪ੍ਰੋਜੈਕਟ, ਇਹਨਾਂ ਸਾਰਿਆਂ ਦੇ ਅਸੀਂ ਇੰਤਜ਼ਾਮਾਤ ਕਰਾਂਗੇ।
ਬੁਨਿਆਦੀ ਢਾਂਚਾ।
ਬੁਨਿਆਦੀ ਢਾਂਚਾ, ਇਹਦੇ ਲਈ ਜਿਹੜੀ ਸਿੰਗਲ ਵਿੰਡੋ ਸਿਸਟਮ ਅਸੀਂ ਜਿਹੜਾ ਨਕਸ਼ੇ ਪਾਸ ਹੋਣੇ ਆ ਜਾਂ ਅੰਦਰਲੇ ਸ਼ਹਿਰਾਂ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਅਟਾਰੀ ਬਾਜ਼ਾਰ ਆ, ਛੋਟੀਆਂ ਸੜਕਾਂ ਵਾਲੇ ਆ, ਉੱਥੇ ਅਸੀਂ ਐਸੀ ਵਿਵਸਥਾ ਲੈ ਕੇ ਆਵਾਂਗੇ ਤਾਂ ਕਿ ਲੋਕਾਂ ਨੂੰ, ਵਪਾਰੀਆਂ ਨੂੰ ਕੋਈ ਦਿੱਕਤ ਨਾ ਹੋਵੇ। ਜੇ ਕਿਸੇ ਨੇ ਆਪਣੀ ਛੱਤ ਵੀ ਬਦਲਣੀ ਹੈ ਜਾਂ ਕੋਈ ਦੀਵਾਰ ਬਦਲਣੀ ਹੈ, ਉਹਨੂੰ ਕੋਈ ਔਖਾ ਨਾਪਨ ਹੋਵੇ, ਉਹਦਾ ਕੰਮ ਈਜ਼ੀਲੀ ਹੋਵੇ, ਉਹਦੇ ਲਈ ਅਸੀਂ ਵਿਵਸਥਾ ਕਰਾਂਗੇ। ਔਰ ਜਿਹੜੇ ਮੇਲੇ ਹੁੰਦੇ ਆ, ਰਵਿਦਾਸ ਮਹਾਰਾਜ ਦਾ ਬੂਟਾ ਮੰਡੀ ਹੁੰਦਾ ਮੇਲਾ, ਸੋਢਲ ਮੇਲਾ ਹੁੰਦਾ ਵਾ, ਐਸੇ ਅਨੇਕਾਂ ਜਿਹੜੇ ਸਾਡੇ ਨਗਰ ਕੀਰਤਨ ਹੁੰਦੇ ਆ, ਉਹਦੇ ਵਾਸਤੇ ਵੀ ਕਾਰਪੋਰੇਸ਼ਨ ਵੱਲੋਂ ਅੱਛੀ ਤਰੀਕੇ ਨਾਲ ਵਿਵਸਥਾ ਹੋਵੇ ਟ੍ਰੈਫਿਕ ਦੀ, ਹਰ ਚੀਜ਼ ਦੀ, ਉਹਦੀ ਅਸੀਂ ਪੂਰੀ ਤਰੀਕੇ ਨਾਲ ਅਸੀਂ ਕਾਰ ਕਰਾਂਗੇ।
ਸੁਰੱਖਿਆ, ਟ੍ਰੈਫਿਕ ਜਾਮ ਵੀ ਬਹੁਤ।
ਔਰ ਮੇਨ ਜਿਹੜੀ ਗੱਲ ਹੈ, ਸ਼ਹਿਰ ਦੇ ਵਿੱਚ ਇੱਕ ਅਸੀਂ ਮਲਟੀ ਸਟੋਰੀ ਪਾਰਕਿੰਗ, ਜਿਹਦੀ ਕਿ ਬਹੁਤ ਹੀ ਜ਼ਰੂਰਤ ਹੈ ਸ਼ਹਿਰ ਨੂੰ, ਮਾਸਟਰ ਪਲਾਨ ਅਸੀਂ ਤਿਆਰ ਕਰਕੇ ਉਹਨੂੰ ਅਸੀਂ ਉਹਦੀ ਵਾਸਤੇ ਅਸੀਂ ਵਿਵਸਥਾ ਕਰਾਂਗੇ।
ਮਾਸਟਰ ਪਲਾਨ।
ਔਰ ਮਹੱਲਿਆਂ ਦੇ ਵਿੱਚ ਸੁਰੱਖਿਆ ਦੀ ਦ੍ਰਿਸ਼ਟੀ ਦੇ ਨਾਲ ਅਸੀਂ ਸੀਸੀਟੀਵੀ ਕੈਮਰੇ ਜਿਹੜੇ ਲਵਾਉਣ ਦੀ ਅਸੀਂ ਵਿਵਸਥਾ ਕਰਾਂਗੇ। ਔਰ ਮੋਦੀ ਦੀ ਗਰੰਟੀ ਹੁਣ ਹੋਵੇਗੀ ਜਲੰਧਰ ਦੀ ਤਰੱਕੀ, ਇਹ ਸਾਡਾ ਮਿਸ਼ਨ ਹੋਏਗਾ। ਔਰ ਮੈਂ ਤੁਹਾਡੇ ਰਾਹੀਂ ਜਲੰਧਰ ਸ਼ਹਿਰ ਦੇ ਮਹਾਨਗਰ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਜਿੱਥੇ ਜਿੱਥੇ ਵੀ ਬੀਜੇਪੀ ਦਾ ਕੈਂਡੀਡੇਟ ਖੜਾ ਵਾ, ਅਸੀਂ ਪੰਜ ਸਾਲ ਕਾਂਗਰਸ ਦੇ ਦੇਖ ਲਏ, ਤਿੰਨ ਸਾਲ ਅਸੀਂ ਝਾੜੂ ਵਾਲਿਆਂ ਦੇ ਦੇਖ ਲਏ, ਤਿੰਨ ਸਾਲ ਦੇ ਵਿੱਚ ਡੱਕਾ ਨਹੀਂ ਦੋਹਰਾ ਕੀਤਾ ਇਹਨਾਂ ਨੇ। ਸ਼ਹਿਰ ਦੇ ਬੁਰੇ ਹਾਲਾਤ ਹੈ, ਗਲੀ ਗਲੀ ਸੀਵਰੇਜ ਦੀ ਬਲੋਕੇਜ ਹੈ, ਲਾਈਟਾਂ ਬੰਦ ਹੈ, ਸੜਕਾਂ ਟੁੱਟੀਆਂ ਪਈਆਂ ਵੈ, ਪਾਰਕਾਂ ਦਾ ਬੁਰਾ ਹਾਲ ਹੈ। ਔਰ ਲੋਕਾਂ ਨੇ ਮਨ ਬਣਾਇਆ ਵਾ ਕਿ ਅਸੀਂ ਦਸ ਸਾਲ ਰਕੇਸ਼ ਥੋਰ ਸਾਹਿਬ ਦਾ, ਸੁਨੀਲ ਜੋਤੀ ਜੀ ਦਾ ਕਾਰਜਕਾਲ ਦੇਖਿਆ ਵਾ, ਅਸੀਂ ਮੁੜ ਕੇ ਭਾਰਤੀ ਜਨਤਾ ਪਾਰਟੀ ਦਾ ਜਲੰਧਰ ਸ਼ਹਿਰ ਦੇ ਵਿੱਚ ਮੇਅਰ ਬਣਾਉਣ ਵਾਸਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਹੱਥ ਜੋੜ ਕੇ। ਜਲੰਧਰ ਦੇ ਵੋਟਰ ਬਹੁਤ ਹੀ ਸੂਝਵਾਨ ਹੈ, ਬਹੁਤ ਹੀ ਸਮਝਦਾਰ ਹੈ, ਉਹ ਇਹਨਾਂ ਦੇ ਝੂਠੇ ਲਾਰਿਆਂ 'ਚ ਨਹੀਂ ਆਣਗੇ ਤੇ ਕੱਲੀ ਕੱਲੀ ਵੋਟ ਇੱਕੀ ਤਾਰੀਖ ਨੂੰ ਅਸੀਂ ਕਮਲ ਦੇ ਨਿਸ਼ਾਨ ਤੇ ਪਾ ਕੇ ਜਲੰਧਰ ਸ਼ਹਿਰ ਦੇ ਵਿੱਚ ਅਸੀਂ ਬੀਜੇਪੀ ਦਾ ਮੇਅਰ ਬਣਾਵਾਂਗੇ। ਇੰਨੀ ਮੈਂ ਤੁਹਾਡੇ ਨਾਲ ਗੱਲ ਕਰਨੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਅਸੀਂ ਉਹਦਾ ਜਵਾਬ ਦੇ ਸਕਦੇ ਹਾਂ।